ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ 'ਚ aamadmiparty ਨੂੰ ਮਿਲੀ ਵੱਡੀ ਸਫਲਤਾ। ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਆਪ ਨੂੰ ਮਿਲੀ ਜ਼ੀਰੋ, ਰੁਝਾਨਾਂ ਵਿੱਚ ਵੀ ਨਹੀਂ ਖੁੱਲਿਆ ਖਾਤਾ। ਹਰਿਆਣਾ 'ਚ ਖਿੜਿਆ ਕਮਲ, 6 ਦਿਨਾਂ ਤੋਂ ਸੁਸਤ ਪਈ ਸ਼ੇਅਰ ਮਾਰਕੀਟ ਪਹੁੰਚੀ ਅਸਮਾਨੀ। ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਮੀਂਹ ਅਤੇ ਹਨੇਰੀ ਝੱਖੜ ਦਾ ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਹਰਿਆਣਾ ਵਿਧਾਨ ਸਭਾ ਚੋਣਾਂ 'ਚ ਇੱਕਦਮ ਪਲਟ ਗਈ ਗੇਮ, bjp congress ਤੋਂ ਅੱਗੇ। ਮਾਛੀਵਾੜਾ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਚੋਣਾਂ ਦੀਆਂ ਰਿਕਾਰਡ ਤੋੜ ਸਰਬਸੰਮਤੀਆਂ ਨਾਲ ਚੁਣੀਆਂ ਗਈਆਂ ਪੰਚਾਇਤਾਂ। 14 ਸਾਲਾ ਬੱਚੀ ਨੂੰ ਵਿਆਹ ਦਾ ਝਾਂਸਾ ਦੇ ਕੇ ਭਜਾ ਕੇ ਲੈ ਗਿਆ ਨੌਜਵਾਨ। ਕੇਂਦਰੀ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ 'ਚ, ਕੈਦੀਆਂ ਤੋਂ ਮਿਲੇ ਕਈ ਮੋਬਾਈਲ। ਪੰਜਾਬ 'ਚ ਵਾਪਰਿਆ ਵੱਡਾ ਹਾਦਸਾ, ਰਾਹ ਜਾਂਦੀ ਕਾਰ ਦੀ ਟਰੱਕ ਨਾਲ ਹੋਈ ਟੱਕਰ, ਦੋ ਔਰਤਾਂ ਸਮੇਤ ਤਿੰਨ ਲੋਕਾਂ ਦੀ ਹੋਈ ਮੌਤ। ਪੰਜਾਬ ਦੇ ਨੈਸ਼ਨਲ ਹਾਈਵੇ ਤੇ ਮਰੀਜ਼ਾਂ ਨਾਲ ਭਰੀ ਐਂਬੂਲੈਂਸ ਨਾਲ ਵਾਪਰਿਆ ਵੱਡਾ ਹਾਦਸਾ, ਮੌਕੇ ਤੇ ਮਚ ਗਿਆ ਚੀਕ ਚਿੰਘਾੜਾ। ਪੰਜਾਬ ਦੇ ਮੰਤਰੀਆਂ ਨੂੰ ਕੇਜਰੀਵਾਲ ਨੇ ਦਿੱਤੀ ਚੇਤਾਵਨੀ, ਜੇਕਰ ਕੰਮ ਨਹੀਂ ਕਰੋਗੇ ਤਾਂ ਅਹੁਦਾ ਵੀ ਨਹੀਂ ਰਹੇਗਾ। ਪੰਚਾਇਤੀ ਚੋਣਾਂ ਲੜਨ ਵਾਲਿਆਂ ਨੂੰ ਚੋਣ ਕਮਿਸ਼ਨ ਨੇ ਦਿੱਤਾ ਵੱਡਾ ਝਟਕਾ, ਕਈ ਪੰਚ ਤੇ ਕਈ ਸਰਪੰਚਾਂ ਦੇ ਨਾਮਜ਼ਦਗੀ ਕਾਗਜ਼ ਹੋਏ ਰੱਦ। ਸਿਆਸੀ ਹਿਲਜੁਲ ਵਿਚਾਲੇ ਪੰਜਾਬ ਕੈਬਨਿਟ ਦੀ ਹੋਈ ਅਹਿਮ ਮੀਟਿੰਗ, ਲਏ ਗਏ ਕੁਝ ਵੱਡੇ ਫੈਸਲੇ। ਝੋਨਾ ਵੇਚਣ ਵਾਲੇ ਕਿਸਾਨਾਂ ਲਈ ਪੰਜਾਬ ਸਰਕਾਰ ਲਿਆਈ ਇੱਕ ਵੱਡੀ ਖੁਸ਼ਖਬਰੀ, ਅੱਜ ਕਿਸਾਨ ਹੋਣਗੇ ਮਾਲੋ ਮਾਲ। ਚੋਣ ਕਮਿਸ਼ਨ ਡਾਟਾ ਅਪਡੇਟ ਕਰਨ 'ਚ ਕਰ ਰਹੀ ਹੈ ਦੇਰੀ, congress ਨੇ ਲਿਖੀ ਚਿੱਠੀ। ਆਪਣੇ ਇਲਾਕੇ ਤੋਂ ਅਨਿਲ ਵਿਜ ਚੱਲ ਰਹੇ ਨੇ ਅੱਗੇ, ਅਨਿਲ ਵਿਜ ਦੀ ਭਵਿੱਖਬਾਣੀ ਹੋਈ ਸੱਚ, ਉਹਨਾਂ ਕਿਹਾ ਕਿ ਰਾਹੁਲ ਗਾਂਧੀ ਸਾਡੇ ਲਈ ਸਾਬਿਤ ਹੋਇਆ ਲੱਕੀ। ਦੀਵਾਲੀ ਤੋਂ ਪਹਿਲਾਂ ਅਧਿਆਪਕਾਂ ਨੂੰ ਮਿਲੇਗਾ ਤਰੱਕੀ ਦਾ ਤੋਹਫ਼ਾ। ਵਿਨੇਸ਼ ਫੋਗਾਟ ਦੀ ਯੋਗੇਸ਼ ਕੁਮਾਰ ਨਾਲ ਚੱਲ ਰਹੀ ਹੈ ਪੂਰੀ ਟੱਕਰ। ਰਾਹ ਜਾਂਦੇ ਮੋਟਰਸਾਈਕਲ ਸਵਾਰ ਨਾਲ ਵਾਪਰਿਆ ਭਿਆਨਕ ਹਾਦਸਾ, ਇੱਕ ਵਿਅਕਤੀ ਨੇ ਵੱਢ ਦਿੱਤਾ ਵਿਅਕਤੀ ਦਾ ਗੁੱਟ। ਮਾਛੀਵਾੜਾ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਚੋਣਾਂ ਦੀਆਂ ਰਿਕਾਰਡ ਤੋੜ ਸਰਬਸੰਮਤੀਆਂ ਨਾਲ ਚੁਣੀਆਂ ਗਈਆਂ ਪੰਚਾਇਤਾਂ। ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਮੀਂਹ ਅਤੇ ਹਨੇਰੀ ਝੱਖੜ ਦਾ ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। 14 ਸਾਲਾ ਬੱਚੀ ਨੂੰ ਵਿਆਹ ਦਾ ਝਾਂਸਾ ਦੇ ਕੇ ਭਜਾ ਕੇ ਲੈ ਗਿਆ ਨੌਜਵਾਨ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।